ਲਓ ਜੀ ਬਾਈ, ਜੱਗੇ ਨੇ ਨਮੀ ਦੁਕਾਨ ਖੋਲ ਲਈ। ਜੇ ਕੋਈ ਆਉਂਦਾ ਜਾਂਦਾ, ਕਿਸੇ ਦਾ ਟਾਇਰ ਟੂਰ ਢਿੱਲਾ ਹੋ ਗਿਆ ਤਾਂ ਕਸਾ ਸਕਦਾ। ਹਾਂਜੀ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਖੋਲ ਲਈ ਕਿ ਸਫਾਈ ਚੱਲਦੀ ਹੈ?
ਆ ਸਫਾਈ ਚੱਲਦੀ ਜੀ ਗੋਡਾਊਨ ਦੀ।
ਦੁਕਾਨ ਖੋਲੀ ਐ ਇੱਧਰ ਮੈਂ ਸਪੇਅਰ ਪਾਰਟ ਦੀ,
ਹਾਂ ਹਾਂ,
ਜੱਗਾ ਟਰੈਕਟਰ ਬਾਸ।
ਜਿਹੜਾ ਕੋਈ ਮਰਜ਼ੀ ਖਲਵਾ ਲਓ ਉਰੇ।
ਵੀ ਭਾਈ ਉਰੇ ਕੁਆੜ ਜਾ ਬਹੁਤ ਪਿਆ ਪਤਾ, ਪੂਰੀ ਦਿਹਾੜੀ 'ਚ ਕਾਬੂ ਆਇਆ ਇਹ।
ਪੂਰੀ ਦਿਹਾੜੀ ਉਹ ਹੈ।
ਅੱਧੇ ਦੇ ਉੱਪਰ ਦਿਨ ਲੰਘ ਗਿਆ, ਹਲੇ ਵੀ ਆਇਆ ਨਹੀਂ ਹੈਗਾ।
ਉਹਨੇ ਬੈੱਡ ਰੱਖਣਾ ਹੈ।
ਸਮਾਨ ਬਾਈ ਜਿਹੜਾ ਕੁਆੜ ਤਾਂ ਉਹ ਕੱਢ ਕੇ ਸਿੱਟਤਾ, ਜਿਹੜਾ ਮੇਨ ਮੇਨ ਤਾਂ ਰੱਖਣੇ ਵਾਲਾ ਉਹ ਕਣਸਾ ਵਜਣ ਤਾ, ਰੱਸੀਆਂ ਰੁੱਸੀਆਂ ਸਾਰੀਆਂ।
ਆ ਚੱਕ ਦਵਾਂ ਉਰੇ ਤੇ। ਹਾਂ,
ਤੇ ਦੋ ਹੀ ਨਾ ਸੜਕ ਮੈਂ ਸਿੱਧੇ ਭੰਨ ਨੇ ਟਰੈਕਟਰ ਨਾਲ।
ਸਮਾਨ ਹੈ ਹਲੇ ਵੀ ਜੱਗੇ ਬਹੁਤ ਪਿਆ ਯਾਰ। ਸੈਟਿੰਗ ਜੀ ਹੁਣ ਇੱਕ ਵਾਰ ਬਾਈ ਬਹੁਤ ਔਖੀ ਹੈ, ਕਿਉਂਕਿ ਜੇ ਰੰਗ ਕਰਿਆ ਤਾਂ ਨਾ ਬਾਈ, ਰੰਗ ਕਰਕੇ ਤਾਰਨਾ ਪਿਆ ਸਾਰੀ ਸਮਾਨ
ਸਾਰਾ ਕੁ ਬਾਹਰ ਕੱਢਣਾ ਪਿਆ ਹੁਣ ਨਵੇਂ ਸਿਰੇ ਤੋਂ ਚੜਨਾ
ਪੇਂਟ ਕਰਕੇ। ਇੱਥੇ ਤੇ ਮਸ਼ੀਨ ਦੂਜੀ ਸਾਈਡ ਚਲੀ ਗਈ। ਮਸ਼ੀਨ ਵਾਲੀ ਜਗ੍ਹਾ ਦੋ ਢੋਲ ਆਏ ਨੇ ਤੇਰੇ,
ਪੂਰਾ ਜੀ ਪੂਰਾ।
ਉਹੀ ਸਾਈਡ ਲਾਉਣੇ,
ਹੈਂ?
ਉੱਥੇ ਹੀ ਲਾਉਣੇ।
ਹਾਂ ਹਾਂ, ਅੱਜ ਐਤਵਾਰ ਆ ਨਾ,
ਲਿਆਉਣਾ ਕੁਛ।
ਅੱਜ ਆ ਗਿਆ ਮੈਂ ਅੱਜ।
ਬਾਕੀ ਬਾਈ ਪਿੰਡ ਵੀ ਪ੍ਰੋਗਰਾਮ ਤਾਂ ਉੱਥੇ ਵੀ ਜਾ ਕੇ ਆਏ ਪਹਿਲਾਂ।
ਫੋਨ ਕਰ ਬੰਦਿਆਂ ਨੂੰ,
ਹੈਂ,
ਫੋਨ ਕਰ ਬੰਦਿਆਂ ਨੂੰ ਅੱਜ।
ਕਿਆ ਹੋ ਗਿਆ?
ਅੱਜ ਚਮਕੌਰ ਤੋਂ ਟਰੈਕਟਰ ਦੇਖ ਕੇ ਆਈ ਐਤਵਾਰ ਅੱਜ।
ਬਾਕੀ ਭਾਈ ਸ਼ਾਮ ਨੂੰ ਹੋਰ ਪਾਸੇ ਜਾਣਾ ਹੈ, ਉਹ ਫਿਰ ਅਗਲੀ ਵੀਡੀਓ 'ਚ ਦਿਖਾਉਂਗੇ।
ਹਾਂ
ਅੱਜ ਹਲੇ ਪ੍ਰੋਜੈਕਟ ਇੱਧਰ ਹੀ ਚੱਲਦਾ, ਉੱਧਰ ਸਰੋਂ ਵੱਢਣ ਲੱਗੇ ਪਏ ਭਈਏ ਬਾਈ। ਕਿੱਲਾ ਖੰਡ ਵੱਢ ਕੇ ਅੱਧਾ ਵੀ ਭੁੱਲ ਗਏ, ਕਹਿੰਦੇ ਸਾਨੂੰ ਪਤਾ ਹੀ ਨਹੀਂ। ਉਹ ਬੀਜ ਕਰਕੇ ਫਰਕ ਪੈ ਗਿਆ, ਜੇ ਇੱਕ ਬੀਜ ਹੁੰਦਾ ਫਿਰ ਵੱਢ ਦੇਣੀ ਸੀ ਉਹਨਾਂ ਨੇ।
ਹਾਂ ਹਾਂ, ਅਬਲਾ ਵੀ ਪੱਟਣਾ।
ਜਿੰਨਾ ਮਰਜ਼ੀ ਦੇ ਲੈ ਸਾਫ ਕਰ ਲਓ, ਉਨਾ ਹੀ ਫੇਰ ਭਰ ਜਾਂਦਾ। ਕਿਹੜਾ ਸਮਝਦਾ ਇਹ ਤਾਂ ਗਿਰ ਜਾਣਾ ਹੱਥ ਲਾ ਕੇ ਤੇ।
ਹਾਂ,
ਉਹ ਉੱਪਰ ਵਜਨ ਨਹੀਂ ਨਾ ਹੈਗਾ, ਹਿਲਾ ਕੇ ਦੇਖ ਲੈ।
ਇਹ ਕਿ ਲਗਾਇਆ ਨਾ ਸਰੀਏ ਇਹਨੂੰ।
ਉਹ ਜੱਗੇ ਹਟ ਜਾ ਯਾਰ,
ਉਹ ਵਜਨ ਨਹੀਂ ਨਾ ਹੈਗਾ ਇਹਦੇ 'ਚ।
ਆ ਜਿਹਨੇ ਛੇੜੀ ਪੁੱਤ ਆ ਦੇਖੀ
ਉਹ ਹਲੇ ਥੋੜੀ ਮੈਂ ਤਾਂ ਸਮਾਨ ਚੱਕਣ ਲੱਗਿਆ ਤੇ ਹਲਾ
ਤਾਂ ਦਿਖਾਵਾਂ ਇਹਨੂੰ ਹਿਲਾ ਕੇ? ਲੈ ਆ ਲੈ, ਉਹ ਆ ਦੇਖ, ਇੱਕੇ ਹੱਥ ਲਾਇਆ ਏ।
ਗੇਰ ਦੂੰਗਾ ਤੂੰ ਬਾਹਰ। ਤੂੰ ਜ਼ੋਰ ਨਾ ਲਾ, ਤੈਨੂੰ ਦੰਨੇ ਮੌਕਾ।
ਗੱਲ ਸੁਣਾ, ਜਿੰਨਾ ਇਹ ਦੇਖਦਾ ਨਾ, ਜੇ ਥੱਲੇ ਤੇ ਟਰੈਕਟਰ ਨਾਲ ਖਿੱਚੀਏ ਅਸੀਂ ਛੇੜਨਾ ਨਹੀਂ। ਬਹੁਤ ਥੱਲੇ, ਇਹਦੇ ਥੱਲੇ ਤਾਂ ਤਕਰੀਬਨ ਇੱਟਾਂ ਬਜਰੀ ਦੋ ਤਿੰਨ ਕੁੱਟੀ ਆ ਚਾਹੇ।
ਅੰਕਲ ਉਦਾਂ ਨਾ ਵੀ ਉੱਪਰ ਵਜਨ ਨਹੀਂ ਹੈਗਾ, ਇਹਨੇ ਗਿਰ ਜਾਣਾ ਜੇ ਗੇਰਨਾ ਹੈ, ਸੌਖਾ ਗਿਰ ਜਾਣਾ। ਜੇ ਉੱਪਰ ਵਜਨ ਪਿਆ ਹੋਵੇ ਫੇਰ ਨਾ ਹਿੱਲ ਗਿਆ ਇਹ। ਇਹ ਬਾਈ ਪੁਰਾਣਾ ਸ਼ੈੱਡ ਦਾ ਨਾ ਜਿਹੜਾ ਉਹਦੇ ਲੈਵਲ 'ਚ ਪਾਇਆ ਪਤਾ, ਹੁਣ ਉੱਚਾ ਹੋਣ ਕਰਕੇ ਉੱਪਰ ਚਲੇ ਗਿਆ, ਹੁਣ ਇਹ ਸਪੋਰਟ ਟੁੱਟ ਗਈ।
ਚੱਕ ਬੈੱਡ
ਥੱਲੇ ਭਾਰ ਤਾਂ ਚੱਕ ਲਾ ਉਹਦੇ ਸਮਾਨ ਪਹਿਲਾਂ ਮਾੜਾ ਜਾ।
ਬੈੱਡ ਤੇ ਕੀ ਕਰਾਉਣਾ ਹੈ
ਕੰਧ ਲਾ ਕੇ ਲਾਉਣਾ।
ਇਹ? ਕਸੇ ਦੇ ਟਰਾਲਾ ਨਹੀਂ ਹੈਗਾ।
ਓਏ ਉਹਦੇ ਦਾ ਗੰਨਾ ਚੱਕ, ਇੱਧਰ ਆ ਜਾ।
ਲਓ,
ਉਹ ਜਗ੍ਹਾ ਯਾਰ ਜਾਲੀਆਂ ਖੋਲ ਕੇ ਘੇਰਦੇ, ਭੂਰੀ ਵਾਲਾ ਕੰਮ ਕਰ।
ਨਹੀਂ, ਅਸੀਂ ਤਾਂ ਲਾ ਦੇਣਾ
ਇੱਕ ਤਾਂ ਯਾਰਾ ਭਾਰੀ ਬਹੁਤ ਆ ਇਹ, ਬੇਵਜ੍ਹਾ ਦੇਖ ਤਾਂ ਸਹੀ ਲੈ।
ਹਾਂ,
ਉਹ ਖੜ ਜਾ, ਉਹ ਖੜ ਜਾ, ਇਹਨੇ ਮੈਨੂੰ ਮਾਰ ਦੇਣਾ।
ਪੂਰੀ ਵਾਲਾ ਕੰਮ ਤਾਂ ਡਬਲ ਭਾਰੀ ਹੈ।
ਬਿਲਗਾ ਇਹ
ਉਹ ਤਾਂ ਬੇਵਜ੍ਹਾ ਲੈ,
ਉਹ ਆਉਣਾ ਨਹੀਂ, ਆ ਜਾਣਾ।
ਮੁੜਦਾ ਕਾਹਨੂੰ? ਸਿੱਧਾ ਰਹਿ, ਮੁੜਦਾ ਕਾਹਨੂੰ?
ਉਹ ਮੁੜਦਾ ਨਹੀਂ ਹੈਗਾ।
ਉਹ ਉਮਰ ਦੇ ਹਿਸਾਬ ਨਾਲ ਲਿਹਾਜ਼ ਕਰ ਲੈ ਹੁਣ।
ਨਹੀਂ, ਮੁੜੀ ਜਾਵੇ।
ਆਹੋ,
ਅੰਕਲ ਯਾਰ ਭਈਏ ਭਜਾਤੇ ਤੈਂ, ਅੱਧੀ ਸਰੋਂ ਵੱਢ ਕੇ ਅੱਧੀ ਵਢਾਈ ਨਹੀਂ ਹੈਗੀ।
ਲਾਗ ਲਾ ਇੱਧਰ ਨੂੰ ਕਰ, ਹੋਰ ਹੋਰ ਲਾ ਲਾਗ ਚੱਲ ਲਾਗ ਨੂੰ।
ਬਾਈ ਜੱਗੇ ਤੂੰ ਗਿਆ ਹੋਣਾ ਸਵੇਰੇ ਕੱਚੇ ਪੈਰੀ ਕੰਮ ਕਰਕੇ ਆਇਆ ਜਿਹੜਾ ਬਾਈਆਂ ਵਾਲਾ।
ਮੈਂ ਇਹਨੂੰ ਕਿਹਾ ਮੁੰਡੇ ਨੂੰ, ਮੈਂ ਕਿਹਾ ਉਹ ਉੱਧਰ ਲਾ ਕੇ ਆਈ ਦੱਸ ਕੇ, ਆਪਣਾ ਪਾਸਾ ਕੱਢ, ਕੋਈ ਨਹੀਂ।
ਜੇ ਅੰਕਲ ਗਿਆ ਹੁੰਦਾ ਫੇਰ ਨਹੀਂ ਤੇ ਮੁੜਦੇ ਉਹ।
ਉਹ ਯਾਰ ਗੱਲ ਸੁਣ, ਦੂ ਸਾਰੇ ਰੱਖਣੇ ਆ ਇਹ।
ਇੱਧਰ ਸਾਡਾ ਬੰਦੇ ਨੂੰ ਮੈਂ ਕਰ ਗਿਆ ਭੁੱਲ ਪੈ ਗਿਆ।
ਹਾਂ ਬਾਈ, ਆ ਜੱਗੇ ਦਾ ਮੁੰਡਾ ਇਹ ਕਹਿੰਦਾ ਮੈਂ ਵੀ ਬਾਲ ਰੱਖ ਕੇ ਸਰਦਾਰ ਬਣ ਜਾਣਾ। ਦੇਖੋ ਹਾਂ ਜੂੜਾ ਰੱਖਣਾ। ਇਹ ਬਾਈ ਪੰਮੂ ਨਾਲ ਸਕੂਲ 'ਚ ਪੜਦਾ, ਉਹ ਪੜ ਕੇ ਬੰਨ ਕੇ ਜਾਂਦੇ ਆ, ਕਹਿੰਦਾ ਉਦਾਂ ਬਣਨਾ ਮੈਂ।
ਹਾਂ,
ਕਿਉਂਕਿ ਬਾਈ ਜਿਹੜਾ ਉਹ ਸਕੂਲ ਆ ਨਾ ਪੈਰੋਂ ਮਾਜਰੇ ਬਾਈ ਬਾਬਿਆਂ ਦਾ ਸਕੂਲ ਹੈ ਵੀ ਵਧੀਆ ਪ੍ਰਾਈਵੇਟ ਆ
ਪ੍ਰਾਈਵੇਟ ਅਕੈਡਮੀ ਹੈ।
ਅਕੈਡਮੀ। ਚੱਲ ਪੋਨੇ ਚਕਾਈ ਆ ਜਾ। ਆ ਤਾਂ ਬੜਾ ਬਹੁਤ ਬੈੱਡ ਯਾਰ
ਚੱਲ ਵੀ
ਅਮਨੇ ਚੱਕੀ ਫਿਰ।
ਮੁੜ ਜਾਣਾ, ਮੁੜ ਜਾਣਾ।
ਇਹਦਾ, ਤਿੰਨ ਜਾਣੇ ਤੇ ਚੱਕ ਹੋਣਾ ਇਹ ਕਿ ਬੜਾ ਇਹ।
ਉਹ ਇੰਨਾ ਭਾਰੀ
ਉਹ ਨਹੀਂ ਨਹੀਂ, ਆਈ ਨਹੀਂ ਯਾਰ।
ਲੈ ਕਹਿੰਦਾ ਇੰਨਾ ਭਾਰੀ ਨਹੀਂ ਹੈਗਾ, ਛੋਟੇ ਟਰਾਲੇ ਜਿੱਡਾ ਬੈੱਡ ਆ ਇਹ। ਖੜ ਜਾਓ, ਫੋਨ ਜੇਬ ਚ ਪਾਉਣ ਦੇ। ਚੱਲ ਪਿਆ ਕੰਮ ਬਾਈ ਦੁਬਾਰਾ ਤੋਂ ਫੇਰ। ਹੁਣ ਹੋਈ ਸਫਾਈ ਥੋੜੀ ਜਿਹੀ।
ਬਹੁਤਾ ਗੰਦ ਤਾਂ ਪਹਿਲਾਂ
ਆ ਵੀ ਚੱਕ ਕੇ ਹੋਣੀ ਸਾਰੀ ਤਾਂ ਲੰਘਾ ਹੁਣ।
ਨਿਬੜ ਗਿਆ ਜੀ, ਨਿਬੜ ਗਿਆ, ਇੱਧਰ ਹੋ ਗਿਆ ਸਫਾਈ ਬਸ।
ਅੱਧ ਰਹਿ ਗਿਆ, ਲੱਗ ਗਿਆ ਕੁਛ ਹੁਣ ਤਾਂ।
ਦੁਰਮਟ ਚੱਲਿਆ ਇਹਦੇ ਪਰ ਬਾਈ ਇੱਕ ਵਾਰ ਸਾਰੀ ਵਾਰ।
ਭੰਨ ਤੋੜ ਚ ਮਾਲ ਬਹੁਤ ਨਿਕਲਦਾ।
ਚੱਲ ਹੋਰ ਪਾਸੇ
ਮਾੜੀ ਜਿਹੀ ਬੁੱਲੀ ਢਾਈ ਕੀ ਮਿੱਟੀ ਇੱਟਾਂ।
ਚੱਲ ਉਹਨੂੰ ਪੱਧਰ ਕਰ ਆ ਜਾ, ਫਿਰ ਪਤਾ ਦੇ ਬੰਦੇ ਸਿੱਧਾ ਆ ਜਾ, ਪੱਧਰ ਕਰ।
ਹੋਏ ਗਿਆ ਉੱਥੇ ਹੁਣ ਤੇਰਾ ਨਹੀਂ ਤੋ ਹੋਣਾ। ਉਹ ਯਾਰ ਉੱਥੇ ਦੁਰਮਟ ਜਾਈ ਗੇਰ ਦੇਣਾ ਤਾਂ ਵਿੱਚ ਤੋੜ ਕੇ।
ਕਿਹੜਾ ਆਹ ਨਹੀਂ, ਮੇਰਾ ਬਾਹਰ ਦੇ
ਆ ਇੱਟਾਂ ਮੜੀ ਜਿਹੀ ਨਾ ਚੱਕ ਕੇ ਦੁਬਾਰਾ ਥੱਲੇ ਰੱਖ।
ਕਰ, ਬੈਠ ਕੇ ਸਾਈਡ ਨੂੰ ਕਰ ਦੇ ਬਸ। ਮਾੜੀ ਮਾੜੀ ਮਿੱਟੀ ਪਾ ਦੇ ਚੱਕ ਕੇ
ਆ ਪੈਪ ਜਿਹਾ ਵੱਢ ਦੇਣਾ ਤਾਂ ਕਾਹਦਾ।
ਵੜ ਦੇਣਾ। ਇਹ ਖਾਲੀ ਉਹ ਇੰਜਣ ਦਾ ਵਾਪਸੀ ਪਾਣੀ ਬਾਹਰ ਜਾਂਦਾ ਵਾ।
ਹੂੰ
ਬਹੁਤ ਸਵੇਰੇ ਦਾ ਹਾਲਤ ਖਰਾਬ ਸੀ।
ਹੂੰ ਹੂੰ ਇੱਕ ਬੰਦਾ ਨਹੀਂ ਤਾਂ ਕਰ ਸਕਦਾ ਕੰਮ ਇਹ, ਇਕੱਲਾ ਬੰਦਾ ਕੰਮ ਨਹੀਂ ਤਾਂ ਕਰ ਸਕਦਾ ਸਾਰੀ ਦਿਹਾੜੀ ਮੈਂ
ਹਾਂਜੀ।
ਕੱਲੇ ਦਾ ਕੰਮ ਨਹੀਂ ਨਾ ਹੈਗਾ ਇਹ, ਕੰਮ ਤਕੜਾ ਵਾ। ਸਮਾਨ ਹੀ ਬਹੁਤ ਸ਼ਾਂਤੀ ਕਰਕੇ ਲਾਇਆ ਇਹਦਾ।
ਗਲੇ ਲੱਗੇ ਪਏ ਤੇ ਸਾਰੇ ਸਾਰੇ ਕਾਹਦੇ
ਵੱਢ ਵੀ ਹੁੰਦਾ
ਹੂੰ
ਫੇਰ ਨਾ ਪਾਣੀ ਆਈ ਜਾਵੇ।
ਇੰਨਾ ਮੋਟਾ।
ਖਾਲੀ ਪਾਣੀ ਜਾਣੇ ਵਾਲਾ ਯਾਰ ਇਹ, ਵਾਪਸੀ ਪਾਣੀ ਜਾਂਦਾ ਤਾਂ ਬਾਹਰ ਉੱਥੇ।
ਅੱਛਾ ਅੱਛਾ, ਖਾਲੀ ਵਾਲਾ ਹੈ।
ਆ ਢੋਲ ਮਾ ਤੇ ਲੈ ਪਤਾ
ਟੈਂਕੀ ਚੋਂ।
ਆਹ ਕਾਹਦੇ ਵਾਸਤੇ ਇਹਦਾ
ਇਹਦਾ ਕਣਕ ਦਾ ਭਰਿਆ ਵਾ ਜੇ ਦਾਣਿਆਂ ਦਾ।
ਤੇ ਡਬਲ ਕਰਿਆ ਪਿਆ ਇਹ।
ਹਾਂ, ਚੱਕਣਾ ਇਹਦੇ ਦਾਣੇ ਉੱਪਰ ਸਿੱਟਣੇ ਨੇ।
ਐਡਾ Diesel ਵਾਲਾ ਚਾਹੀਦਾ ਭਰਿਆ ਵਾ, ਡਬਲ ਕਰਕੇ ਨਾ ਉੱਪਰ ਤੇ ਭਰਾ ਦੇਵੇ।
ਗਿਰ ਗਿਆ, ਉਹ ਟੁੱਟ ਜੂਗਾ, ਐਡਾ ਨਹੀਂ ਚੱਲਣਾ।
ਨਹੀਂ,
Diesel ਵਾਲਾ ਲੈ ਕੇ ਕਿਵੇਂ ਆਉਂਗਾ ਐਡਾ?
ਪੂਰੀ ਭਰੇ ਰੱਖ ਕੇ।
ਲੈ ਤੇਰਾ ਟੈਂਕੀ ਬਣਾ ਲਵੇ ਇਹਦੇ ਗਿੱਲ ਤੇ।
ਟੈਂਕੀ ਲੈਣੀ ਹੈ, ਜੇ ਹੋਵੇ ਤਾਂ ਕੋਈ ਦੱਸਿਓ।
ਹੈਂ,
1000 ਲੀਟਰ ਦੀ ਟੈਂਕੀ।
ਟਾਇਰ ਵਾਲੀ
ਹਾਂ, ਟਾਇਰਾਂ ਵਾਲੀ।
ਬੀਟਰ
ਤੁਸੀਂ ਮੌਜ ਬਹੁਤ।
ਨਾ ਡੁੱਲੇ ਨਾ ਡਲਾ ਦੇ।
ਅੱਗੇ ਫਿਰ ਸਟੀਲ ਦੀ ਉਹ ਚਾਹੀਦੀ ਵੀ ਖਰਾਬ ਨਾ ਹੋਵੇ ਵਿੱਚ, ਜਾਂ ਲੋਹਾ ਵਧੀਆ ਹੋਵੇ, ਆ ਗੇਟ ਵਾਲਾ ਕੰਮ ਨਾ ਹੋਵੇ। ਲਓ ਜੀ ਬਾਈ, ਉਰੇ ਤੇ ਲੱਗਿਆ ਬੜਾਂਗਾ ਹੁਣ। ਓਲਾ
ਆ ਤੇ ਲੰਬੀ, ਹਾਂ ਤੇ ਉਧਰ ਦੂਆ ਬੀਜ ਆਈ ਗੁੱਛਿਆਂ ਵਾਲਾ।
ਓਲਾ ਹੈ ਓਲਾ। ਗੁੱਛੇ ਵਾਲਾ ਤਾਂ ਰੰਗੇ ਹੋਰ ਹੈ।
ਉਹ ਮੈਨੂੰ ਬਰਕਤ ਵੀ ਉਹ ਤਾਂ ਘੱਟ ਜਿਹੀ ਲੱਗਦੀ, ਉਹ ਤਾਂ ਹੋਰ
ਨਹੀਂ ਹੈ ਨਹੀਂ, ਹੁਣ ਦੂਰ ਤੇ ਖਾਲੀ ਲੱਗਦੀ ਹੈ ਬਾਈ।
ਹਾਂ।
ਪਹਿਲਾਂ ਦੇਖਣੇ ਚ ਉਹਦੀ ਬਰਕਤ ਜ਼ਿਆਦਾ ਲੱਗਦੀ ਸੀ, ਹੁਣ ਦੂਰ ਤੇ ਦੇਖ ਕੇ ਐਂ ਲੱਗਦਾ ਵੀ।
ਬਾਕੀ ਬਾਈ ਜਮਰੂਤ ਦਾ ਝੋਟਾ ਦੱਸੂ ਜਿਹੜਾ ਕੱਢਣਾ ਕੱਲ ਨੂੰ ਉੱਪਰ ਹੜੰਬਾ।
ਵੈਸੇ ਬਾਈ ਅੱਜ ਅਸੀਂ ਵੀਡੀਓ 'ਚ ਕਹਿੰਦੇ ਤੇ ਵੀ ਜਾ ਕੇ ਆਉਣਾ ਸ਼੍ਰੀ ਚਮਕੌਰ ਸਾਹਿਬ, ਕੈਂਸਲ ਹੋ ਗਿਆ।
ਨਹੀਂ ਨਹੀਂ, ਮੈਂ ਮੁੜਿਆ ਹੋਣਾ, ਮੁੜ ਹੋ ਜਾਣਾ।
ਹਾਂ ਨਹੀਂ ਮੁੜ ਹੋਣਾ ਉਹ ਜੱਗੇ, ਨਹੀਂ ਮੁੜ ਹੋਣਾ।
ਉਹ 2 ਘੰਟੇ 'ਚ ਮੈਂ ਮੁੜਿਆ ਆਉਣਾ।
ਕਹਿਣਾ ਸੌਖਾ ਵੀਰੇ, ਹਲੇ ਜਿਹੜੇ 10 ਨੰਬਰ ਆ ਇਹਨਾਂ ਦੀ ਵਾਰੀ ਨਹੀਂ ਆਉਣੀ।
ਦੁੱਗਰੀ ਨੂੰ 55 ਮਿੰਟ ਲੱਗਦੇ ਆ। ਜੇ ਆ ਗਿਆ ਟਾਈਮ ਨਾਲ ਫਿਰ ਜਾਣਾ, ਨਹੀਂ ਫਿਰ ਕੱਲ ਨੂੰ ਸਹੀ।
ਕੱਲ ਨੂੰ ਸਹੀ।
ਜੇ ਆ ਗਿਆ 6 ਵਜੇ ਤੱਕ ਫਿਰ ਜਾਣਾ, 6 ਵਜੇ ਪੂਰੀ ਨੇ ਪਹਿਲਾਂ ਆਉਣਾ।
ਨਹੀਂ
ਤਿਆਰੀ ਰੱਖਣੀ, ਖਿੱਚੀ ਨਾ ਕਿਸੇ ਪਾਸੋਂ, ਮੈਂ ਆ ਜਾਣਾ ਕਿਉਂਕਿ ਮੇਰਾ ਨੰਬਰ ਲੰਗੇ ਵਿੱਚ ਤੁਲਣਾ।
ਨਹੀਂ ਨਹੀਂ, ਉਹ ਬਾਈ ਉੱਥੇ ਵੀ ਟਾਈਮ ਲੱਗਦਾ ਏ।
ਨਹੀਂ ਨਹੀਂ, ਕਿਆ ਚਾਹ ਆ ਗਿਆ।
ਉਹ ਕਿਹੜਾ ਤਕੜਾ ਮਾਲ ਹੈ ਇਹ ਤਾਂ ਹੋਰੇ ਨਸਲ ਹੈ ਨਾ। ਵਧੀਆ ਕਿਹੜਾ ਹੈ? ਲੈ
ਇਹਦਾ ਝਾੜ ਕਿਵੇਂ ਰਹੂਗਾ?
ਇਹ ਨਵਾਂ ਬੀਜ ਹੈ ਬਾਹਰ ਵਾਲਾ। ਇਹ ਪਹਿਲਾਂ ਵੱਡਿਆਂ ਨਾਲ ਦਾ ਨਹੀਂ, ਇਹ ਵੀ ਨਵਾਂ ਹੀ ਬੀਜ ਹੈ।
ਕਿਵੇਂ ਆ, ਕਿਆ ਲੱਗਦਾ ਰੁੱਗ ਚ ਵੀ ਵਜਨ ਹੈਗਾ? ਹੈਗਾ ਵਾਹ ਜੀ ਵਾਹ।
ਵਜਨ ਤਾਂ ਕਹਿੰਦੇ ਹੈਗਾ ਬਾਈ। ਆ ਵੜਦੀ ਗੁੱਛੇ ਵਾਲੀ ਵੀ ਇਹਦੇ ਨਾਲ ਆ ਦੂਈ ਕਣਕ ਆ ਬਾਈ ਜਿਹੜੀ।
ਦਾਣਾ ਦੇਖ ਤੂੰ, ਕਣਕ ਦੇ ਦਾਣੇ 'ਚ ਨਾ ਦਾਣਾ ਮੋਟਾ ਉਹਨੇ।
ਹਾਂ ਬਰਕਤ ਹੈਗੀ ਹੈ।
ਬਰਕਤ ਤਾਂ ਹੈਗੀ ਵਿੱਚ ਆ ਦੇ।
ਕਿੰਨੇ ਦਿਨ ਸੁੱਕੂਗਾ ਹੁਣ ਇਹ?
ਅੱਡੜਾ ਦਾਣਾ ਸਾਰਾ ਦੇਖਿਆ ਕਦੇ?
ਨਾ ਹੋ ਬਾਈ, ਆ ਕਣਕ ਆ ਭਾਈ, ਬੱਲ ਆ ਗਈ ਕਹਿੰਦੇ ਤੇ ਬੱਲ ਦਾ ਔਖਾ ਏ।
ਫੇਰ ਆ ਗਈ ਜੀ, ਆ ਗਈ।
ਆ ਗਈ ਬਾਈ ਜਿਹੜਾ ਦੂਆ ਬੀਜ ਹੈ ਬਾਈ, ਬਾਹਰ ਵਾਲਾ ਸਿਸਟਮ ਜਿਹੜਾ ਕਿਲੋ ਬੀਜ ਪੈਂਦਾ।
ਲੰਬੀ ਵੇਟ ਕਰਾਈ ਆ।
ਚੱਲ ਚੱਲੀਏ।
ਚੱਲ ਫੇਰ ਹੁਣ ਦੇਖੀਏ ਮਿਲਦਾ ਝੋਟਾ। ਕੰਮ ਕਾਈ ਅੱਜ।
ਲਓ ਜੀ ਬਾਈ, ਪੂਰੀ ਕੋ ਆਏ ਤੇ ਪਹਿਲਾਂ ਤਾਂ ਆਉਂਦੀ ਸਾਰੇ ਪਹਾੜੀ ਗਾਉਂ ਮਿਲਿਆ। ਪੂਰੀ ਪਹਾੜੀ ਹੈ, ਪਹਾੜੀ ਗਾਉਂ ਦੀ ਬਾਈ ਪਛਾਣ ਇਹ ਜੈਡ ਬਲੈਕ ਹੈ।
ਪਹਾੜੀ ਗਾਂ।
ਦੇਖੋ ਪੂਰੀ ਯਾਰ, ਇੱਕ ਇੱਕ ਚਿੱਟਾ ਰੰਗ ਵੀ ਨਹੀਂ ਲਾਇਆ ਰੱਬ ਨੇ ਇਹਨੂੰ, ਕਿਆ ਚੱਕਰ ਹੈ?
ਇਹ ਸਾਰੇ ਹੀ ਬਲੈਕ ਆ।
ਹੈ ਇਹ ਤਾਂ ਹਾਊਸੀ ਵਾਲਾ ਕੰਮ ਹੈ,
ਚੁੰਝ ਵੀ ਦੇ ਲੈ, ਉਹੀ ਜੋ ਪਈ ਇਹਦੀ।
ਹਾਊਸੀ ਵਾਲਾ ਕੰਮ ਹੈ ਨਾ ਇਹ।
ਹੌਪਸੀਮ ਪਛਾਣ ਹੋ ਜਾਂਦੇ ਆ ਇਹ।
ਉਹ ਹੈ।
ਇਹ ਤਾਂ ਬੋਲਦਾ ਦੇਖੀ ਕਿੱਕਣਾ, ਇਹ ਤਾਂ ਪਹਿਲੀ ਪਛਾਣ ਹੋ ਜਾਂਦੀ ਹੈ।
ਚਲੋ ਰੰਗ ਰੂਪ ਹੈ ਬਾਈ, ਕਿਸੇ ਨੂੰ ਕਾਲਾ ਦੇਤਾ, ਕਿਸੇ ਨੂੰ ਚਿੱਟਾ। ਹੁਣ ਉਹ ਪਰਲੀ ਸਾਈਡ ਇੱਕ ਚਿੱਟਾ ਫਿਰਦਾ ਇਹ ਲੜੂਗੇ ਤਾਂ ਨਹੀਂ ਆਸਮਾਂ। ਪੂਰੀ ਬਾਈ ਮੇਲੇ ਦਾ ਹੈਗਾ ਕੁੱਤਾ ਕੰਮ।
ਹਾਂ ਹਾਂ,
ਮੈਂ ਦੇਖ ਲਿਆ ਰਾਤ ਬਾਈ, ਜੱਗੇ ਨੇ ਹੀ ਮੈਨੂੰ ਕਹੀ ਗਏ ਤੇਰੇ 11 ਵਜੇ ਨੰਬਰ ਆਣਾ, 12 ਵਜੇ ਜਾਂ ਮੇਰੀ ਵਾਰੀ ਆਈ, ਸਾਲੀ ਚੈਨ ਕੱਢ ਗਈ।
ਅੱਧੀ ਟਰਾਲੀ ਤਾਰਤੀ, ਉਹਦੇ ਬਾਅਦ ਮੈਂ ਬੰਬੂ ਖੜ ਗਿਆ ਉੱਪਰ ਵਾਲਾ।
ਹੂੰ। ਹਾਂ।
ਬਾਈ ਕਹਿੰਦਾ ਤੇਰੇ ਗੱਲਾਂ ਬਹੁਤ ਮਾੜੀ ਹੋਈ, ਕਰਦੇ ਕਰਾਉਂਦੇ ਬਾਈ 3 ਵੱਜ ਗਏ।
ਅੱਛਾ, ਬਾਰੀ ਕਿੰਨੇ ਕੁ ਵਜੇ ਆ ਗਈ ਸੀ?
ਹੈ ਮੇਰੀ ਕੰਡਾ ਤਾਂ ਮੇਰਾ 11:30 ਹੋ ਗਿਆ ਤਾਂ 11:30 ਤੇ ਦੇਖ ਲੈ 3 ਵਜੇ ਤੇ ਮਾੜਾ ਟਾਈਮ ਆ ਜਾਂਦਾ।
ਹਾਂ। ਅੱਛਾ। ਹੂੰ।
ਪੂਰੀ ਨੇ ਬਾਈ ਬੂਟਿਆਂ ਨੂੰ ਲਾਤਾ ਪਾਣੀ, ਜੇ ਨਾ ਲਾਵੇ ਬਾਈ ਆਹ ਪਾਣੀ ਫਿਰ ਸੁੱਕ ਜਾਂਦੇ ਆ,
ਹੁਣ ਤਾਂ ਹੀ ਮੈਂ ਲਾਤਾ ਮਾਂ ਜੇ ਬਾਉਣ ਤਾਂ ਦਿੰਦਾ, ਪਰ ਇਹਨਾਂ ਨੇ ਸੁੱਕ ਜਾਣਾ ਤਾਂ ਹੁਣ।
ਸੁੱਕ ਜਾਣਾ ਤਾਂ, ਕਿਉਂਕਿ ਬਾਈ ਜਿਹੜਾ ਪਾਣੀ ਹੈ ਇਹ ਤਾਂ ਚੌਥੇ ਪੰਜਵੇਂ ਦਿਨ ਬੂਟਿਆਂ ਨੂੰ ਲਾਈ ਜਾਵੇ ਤਾਂ ਹੀ ਚੱਲਦੇ ਆ।
ਜਮੀ ਲੇਟ ਹੋ ਗਈ ਨਾ ਵੱਢਣੇ ਨੂੰ। ਇਹ ਤਾਂ ਹੁਣ ਲਾਉਣਾ ਪੈਣਾ ਤੇ ਪਰ ਤਾਂ ਹੀ ਮੋਟੇ ਹੋਣਾ ਇਹਨਾਂ ਨੇ।
ਪੂਰੀ ਮੈਂ ਆਹ ਸਾਈਕਲ ਲਿਆਏ ਤੇ ਮਿਹਰਬਾਨੀ।
ਹਾਂ,
ਇਹ ਟਿਊਬ ਹੈ ਨਹੀਂ, ਉਹ ਟੂਟੀ ਖਾਲੀ ਹੋ ਪਈ ਹੈ।
ਟਿਊਬ ਨਹੀਂ ਹੈਗੀ ਇਹਨੂੰ, ਇੱਕ ਨਹੀਂ ਹੈ।
ਹਾਂ, ਟਿਊਬਲੈਸ ਹੈ।
ਪੈ ਜਾਣੇ ਇਹਨੂੰ, ਦੂਏ ਟਾਇਰ ਵੀ ਪੈਣੇ ਹੋਏ।
ਨਿਆਣੇ ਕਿਆ ਕਹਿੰਦੇ ਸਕੂਲ ਜਾਣਾ?
ਹਾਂ, ਤਿਆਰ ਬੈਠੇ ਕਹਿੰਦੇ ਭੇਜ ਦੇ। ਅੱਕ ਗਏ ਨਾ ਹੁਣ ਘਰ ਰਹਿ ਕੇ।
ਉਹ ਭੇਜਣੇ ਪੈਣੇ ਆ
ਹਾਂ, ਆਪੇ ਅੱਕ ਗਏ ਇਹ।
ਆਪੇ ਆਖ ਕੇ। ਰੇਹ ਪਾਇਆ ਨਹੀਂ, ਖੜਾਇਆ ਨਹੀਂ ਵਿੱਚ, ਆਹ
ਇਹ ਬਾਅਦ ਚੋਂ ਫੜਾਉਂਗਾ।
ਤਸਲਾ ਚੱਲੂ।
ਨਾ ਨਾ, ਕਰਾਂ ਨਾਲੇ ਖਿੱਚ ਦੇਣਾ ਮੈਂ ਸਾਰੇ ਹੀ।
ਹਾਂ ਬਈ ਅੰਦ ਨਹੀਂ ਪਾਇਆ। ਹਾਂ
ਮੈਂ ਇੱਧਰ ਫੇ ਜਵੀ ਤੇ ਇੱਧਰ ਨੂੰ ਟਰਾਲਾ ਲੰਘਣਾ ਨਹੀਂ ਤਾਂ।
ਤੂੰ ਐਂ ਦੱਸ, ਜੈਕ ਚੱਕ ਲਿਆ ਉਦਣ?
ਨਾ, ਅੱਕ ਨਹੀਂ ਤਰਾਇਆ ਉਹਨਾਂ ਤੇ ਇੱਕ ਟਰਾਲਾ ਤਾਂ ਫਿਰ ਨਾਲੀ ਵੀ ਲਿਆਉਣੀ ਪੈਣੀ ਸੀ।
ਹਾਂ ਅੱਛਾ, ਜੈਕ ਵਾਲਾ ਕੰਮ, ਜੈਕ ਵਾਲਾ ਕੰਮ ਕਰਿਆ ਨਹੀਂ ਹਲੇ।
ਹੂੰ।
ਹਾਂ
ਆ ਕੁਛ ਸਕਦਾ ਏ।
ਬਾਈ ਇੱਕ ਦੇਖ ਲਓ, ਗਿਟਾਰ ਵੀ ਆਈ ਵੀ ਇਹਨੂੰ ਪਤਾ ਨੀ ਗਿਟਾਰ ਗਿਟਾਰੇ ਕਹਿੰਦੇ ਪੂਰੀ।
ਹੂੰ। ਆਹੋ, ਕਿਉਂ ਕੂੰਜ ਵੀ ਆ ਗਈ ਦੇਖ ਲਓ।
ਬੰਗਲਾ ਕਾਂ ਕੂੰਜ ਵੀ ਆ ਗਈ, ਚਾਰ ਪੰਜ ਇਕੱਠੇ ਹੋ ਗਏ। ਆ ਤਿਤਲੀ ਵੀ ਆ ਗਈ ਬਾਈ। ਤੇਰਾ ਮੈਂ ਸਾਈਕਲ ਪਛਾਣ ਲਿਆ, ਮੈਂ ਸਾਈਕਲ ਹੈਗਾ ਬੰਦਾ ਨਹੀਂ ਹੈਗਾ।
ਅੱਛਾ।
ਬਾਕੀ ਬਾਈ ਉਹ ਦੂਆ ਛੋਟਾ amana ਕਹਿੰਦਾ ਮੈਂ ਤਾਂ ਕੱਖ ਪਾਉਂਦਾ ਏ, ਬਾੜੇ ਕੋਲ ਲੋਹਾ ਕੋਈ ਕੱਖ ਨਹੀਂ ਪਾਉਂਦਾ, ਕਹਿੰਦਾ ਹਲੇ ਪਾਉਣੇ ਏ।
ਹਾਂ,
ਮੈਂ ਫਿਰ ਦੁਪਹਿਰ ਨੂੰ ਪਾ ਲਈ 1 ਵਜੇ ਵਾਲੇ।
ਤਾਂ ਹੀ ਤਾਂ ਕਹਿੰਦੇ ਚ ਕੋਈ ਵੀ ਕੰਮ ਆ ਸਾਜਰੇ ਨਿਬੇੜ ਲਵੇ, ਨਿਬੇੜ ਲਵੇ।
ਜਿਹੜਾ ਬਾਈ ਨਿਬੜ ਗਿਆ ਉਹਦੇ ਵਰਗੀ ਮੌਜ ਨਹੀਂ ਪੂਰੀ। ਮੈਂ ਵੀ ਹੁਣ ਬੇਟਾਈਮ ਮੈਂ ਸੋਇਆ ਏ, ਹੋਰੇ ਲੋੜ ਦਾ ਸਰੀਰ ਪੈ ਕੇ
ਸੌਣਾ ਪੈਣਾ ਤੈਨੂੰ 3-4 ਘੰਟੇ।
ਤਾਂ ਸਹੀ ਹੋਣਾ ਏ ਪੂਰੀ।
ਹਾਂ, ਚਾਰ।
ਆ ਇੱਕ ਹੋਰ ਆ ਗਿਆ ਦੇਖ, ਕੋਇਲ ਹੈ, ਕਿਉਂ ਆ ਗਈ ਬਾਈ ਜਿਹੜੀ ਅੰਬਾ ਕੋਲ ਬੂਲ ਪਈ ਕੇ ਕਹਿੰਦੇ।
ਹੂੰ। ਕੀ ਹੋਰ, ਇਹ ਵੀ ਅੰਬਾਂ ਦੇ ਟਾਈਮ ਹੀ ਆਉਂਦੀ ਹੈ, ਪਹਿਲਾਂ ਇਹ ਵੀ ਨਹੀਂ ਦੇਖਦੀ। ਹਟ ਜਾ।
ਪਾਪਾ, ਪਹਿਲਾਂ ਉਹਨੇ ਨੂੰ ਖੋਲ।
ਵਾੜੀ ਕਿੰਨਵੇਂ ਨੰਬਰ ਪਾਇਆ?
ਕਿਹਨੂੰ ਖੋਲਾਂ?
ਸਾਲਾ ਤਾਲਾ ਨੂੰ।
ਤਾਲੇ ਨੂੰ ਖੋਲ ਦੂਗਾ।
ਤਾਲਾ ਖੋਲਣੇ ਲੋੜੇ ਨਹੀਂ, ਥੱਲੇ ਵੜ ਕੇ ਜਾਇਓ ਜਿਹੜਾ ਕੋਈ ਕਰਨਾ ਏ।
ਜਾਂ ਵੜ ਜਾ ਉਹਦੇ ਥੱਲੇ ਜਾ ਕੇ।
ਸਿਰ ਨਾ ਵਜਾਲੀ ਬੁੱਗੇ, ਐਂ ਦੇਖੀ ਲੋਹਾ ਏ।
ਪਾਪਾ ਨੇ ਵੀ ਤੈਨੂੰ ਆਇਆ।
ਲਓ ਜੀ ਬਾਈ ਘਰ ਆਏ ਆ। ਹਾਂਜੀ ਬਾਈ,
ਬਿਟੀਆ।
ਕੀ ਚੱਕਰ ਪੈ ਗਿਆ
ਸ਼ੈਲ।
ਬਾਈ? ਮੁੰਡੇ ਦਾ ਸੈੱਲ ਨਿਕਲ ਗਿਆ ਰਿਮੋਟ ਦਾ, ਹੁਣ ਇਹ ਸੈੱਲ ਸੈੱਲ ਕਰੀ ਜਾਂਦਾ। ਕਿਆ ਕਰਨਾ?
ਪੂਨੇ।
ਪਾਉਣਾ ਹੀ ਲਿਆ। ਉਹ ਟੀਵੀ ਖੜ ਗਿਆ, ਹੁਣ ਇਹਨੂੰ ਸੈੱਲ ਦੀ ਟੈਨਸ਼ਨ ਪਈ ਵੀ ਆ ਵੀ ਕੋਈ ਸੈੱਲ ਪਾ ਦੇਵੇ। ਲਿਆ ਬਾਈ ਸੈੱਲ ਪਾ ਦਈਏ ਇਹਦਾ। ਸੈੱਲ ਨਹੀਂ ਦੇਖੋ ਬੰਦੇ ਨੂੰ ਪਾਉਣਾ ਆਉਂਦਾ, ਜਿਹੜਾ ਆਪ ਦੱਸਣਾ ਵੀ ਹੈ ਨਹੀਂ ਬਾਈ, ਇਹ ਤਾਂ ਇਹਨੇ ਸੈੱਲ ਡਾਊਨ ਕਰਕੇ ਸੈੱਲ ਲਿਆ ਲੈ ਕੇ ਪਾਈ ਜਾਣੇ। ਦੇਖ ਤਾਂ ਬਣ ਗਈ ਗੱਲ। ਹਾਂ ਕੱਲ ਸਕੂਲ ਲੱਗਣੇ?
ਜੀ।
ਸਕੂਲ ਬਾਈ ਹੁਣ ਲੱਗ ਜਾਣੇ ਨਿਆਣਿਆਂ ਦੇ, ਬਥੇਰੀ ਮੌਜ ਮਸਤੀ ਐਸ਼ ਕਰ ਲਈ। ਟੀਵੀ ਦਾ ਖਹਿੜਾ ਨਹੀਂ ਛੱਡਦੇ ਬਾਈ, ਜਿੰਨੀਆਂ ਵੀ ਛੁੱਟੀਆਂ ਹੋਈਆਂ ਤੜਕੇ ਤੇ ਟੀਵੀ ਦੇ ਬਾਜੇ ਵਜਾਤੇ ਇਹਨਾਂ ਨੇ ਬਾਈ।
Back to our new video और आज हम लोग आ चुके हैं एक और।